ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆਏ ਹਾਂ ਬਲਵੰਤ ਗਾਰਗੀ ਦੀ ਕਹਾਣੀ ਛੱਲੇ। ਜੈਰਾਜ ਦੀ ਮੇਜ਼ ਉੱਤੇ ਨਿੱਕਾ ਜਿਹਾ ਦੀਵਾ ਬਲਦਾ ਸੀ। ਖੱਬੇ ਪਾਸੇ ਤਾਕੀ ਖੁੱਲ੍ਹੀ ਸੀ ਤੇ ਬਾਹਰ ਭਿੱਜੀ ਹੋਈ ਨੀਲੀ ਰਾਤ ਦਿਸਦੀ ਸੀ। ਕਈ ਸਤਰਾਂ ਉਸ ਦੇ ਮਨ ਵਿੱਚ ਘੁੰਮ ਰਹੀਆਂ ਸਨ, ਪਰ ਉਸ ਦਾ ਮਨ ਕਿਤੇ ਵੀ ਨਹੀਂ ਸੀ ਟਿਕਦਾ। ਉਸ ਫਿਰ ਕਲਮ ਚੁੱਕੀ ਤੇ ਮੇਜ਼ ਉੱਤੇ ਤੜਕੇ ਦੇ ਪਏ ਬਾਸੀ ਫੁੱਲ ਸੁੰਘੇ ਤੇ ਲਿਖਣ ਲੱਗ ਪਿਆ। ਦੋ ਸਤਰਾਂ ਲਿਖ ਕੇ ਹੀ ਉਹ ਫਿਰ ਖਲੋ ਗਿਆ। ਉਹ ਪ੍ਰੀਤ ਦੇ ਫ਼ਲਸਫ਼ੇ ਉੱਤੇ ਕੁਝ ਲਿਖ ਰਿਹਾ ਸੀ। ਪ੍ਰੀਤ ਆਦਮੀ ਦੇ ਮਨ ਨੂੰ ਇਕਾਗਰ ਕਰ ਦਿੰਦੀ ਹੈ ਤੇ ਮਨ ਦੀ ਗਰਦ ਝਾੜ ਕੇ ਖ਼ਿਆਲਾਂ ਦੇ ਸ਼ੀਸ਼ੇ ਨੂੰ। ਅੱਗੇ ਕੀ, ਪ੍ਰੀਤ ਉੱਤੇ ਉਸ ਕਈ ਕਹਾਣੀਆਂ ਦੇ ਮਜ਼ਮੂਨ ਲਿਖੇ ਸਨ। ਉਸ ਦੇ ਲੇਖ ਸਦਾ ਇੱਕ ਸੁਨੇਹੇ ਨਾਲ ਭਰਪੂਰ ਹੁੰਦੇ। ਉਸ ਦੀ ਹਰ ਸਤਰ ਵਿੱਚ ਇੱਕ ਲਿਸ਼ਕ ਸੀ, ਇੱਕ ਮਧੁਰਤਾ, ਜਿਸ ਵਿੱਚ ਉਸ ਦੀ ਆਪਣੀ ਸ਼ਖ਼ਸੀਅਤ ਢਲ ਕੇ ਸਮੋ ਗਈ ਸੀ। ਪਿਆਰ ਜਿਹੜਾ ਦੂਜੇ ਲਿਖਾਰੀਆਂ ਵਿੱਚ ਵੇਗ ਦਾ ਹੜ੍ਹ ਬਣਿਆ ਰਹਿੰਦਾ, ਉਸ ਦੀਆਂ ਲਿਖਤਾਂ ਵਿੱਚ ਇੱਕ ਸੁੱਛ ਨਦੀ ਵਾਂਗ ਵਗਦਾ ਸੀ। ਸਾਰੀ ਉਮਰ ਦੇ ਤਜਰਬਿਆਂ ਪਿੱਛੋਂ ਹੁਣ ਉਮਰ ਦੇ ਅਖ਼ੀਰਲੇ ਪੱਖ ਵਿੱਚ ਆ ਕੇ ਉਹ ਇੱਕ ਅਟੱਲ ਨਿਸ਼ਚੇ ਬੱਧੇ ਵਿਸ਼ਵਾਸ ਉੱਤੇ ਪੁੱਜ ਗਿਆ ਸੀ ਤੇ ਉਸ ਦੀ ਕਲਮ ਵਿੱਚ ਸਰਲਤਾ ਆ ਗਈ ਸੀ, ਇੱਕ ਅਜੀਬ ਕਿਸਮ ਦਾ ਤੇਜ, ਜਿਸ ਨਾਲ ਲੋਕ ਖਿੱਚੇ-ਖਿੱਚੇ ਗਏ ਸਨ। ਉਸ ਦੀਆਂ ਬਹੁਤ ਸਾਰੀਆਂ ਕਹਾਣੀਆਂ ਆਪ ਬੀਤੀਆਂ ਸਨ। ਜ਼ਿੰਦਗੀ ਦੇ ਪਹਿਲੇ ਵੱਖ ਵਿੱਚ ਉਹ ਬਹੁਤ ਕੁੜੀਆਂ ਨੂੰ ਮਿਲਿਆ ਸੀ। ਹਰ ਕੁੜੀ ਉਸ ਦੇ ਮਨ ਉੱਤੇ ਇੱਕ ਨਿੱਕੀ ਜਿਹੀ ਝਰੀਟ ਛੱਡ ਜਾਂਦੀ, ਇੱਕ ਛੋਟੀ ਜਿਹੀ ਛਿੱਲਤ ਜਿਹੜੀ ਉਹ ਕਹਾਣੀ ਲਿਖ ਕੇ ਬਾਹਰ ਕੱਢਦਾ। ਉਸ ਦੀ ਹਰ ਕਹਾਣੀ ਪਿੱਛੇ ਇੱਕ ਕੁੜੀ ਸੀ। ਐਨਕ ਲਾ ਕੇ ਉਸ ਕੂਲੀ ਠੰਢੀ ਹਵਾ ਦਾ ਘੁੱਟ ਭਰਿਆ, ਅੱਖਾਂ ਨੂੰ ਟਕੋਰਿਆ ਤੇ ਆਪਣੇ ਮਨ ਦੇ ਸੱਖਣੇਪਨ ਉੱਤੇ ਝਾਕਣ ਲੱਗਾ। ਪਿਛਲੇ ਕਈ ਦਿਨਾਂ ਤੋਂ ਉਹ ਬੇਹੱਦ ਫਿੱਕਾ-ਫਿੱਕਾ ਤੇ ਉਦਾਸ ਸੀ। ਬੇਸ਼ੱਕ ਉਹ ਜ਼ਿੰਦਗੀ ਵਿੱਚ ਬੜਾ ਬਾਕਾਇਦਾ ਸੀ, ਬੜਾ ਨਿਯਮ ਅਨੁਸਾਰ, ਬੜਾ ਚੇਤੰਨ, ਪਰ ਅੱਜ ਉਸ ਦੇ ਮਨ ਵਿੱਚ ਇੱਕ ਅਜੀਬ ਖੋਹ ਜਿਹੀ ਝੁਰਦੀ ਸੀ। ਪਰਸੋਂ ਉਸ ਦਾ ਜਨਮਦਿਨ ਮਨਾਇਆ ਗਿਆ ਸੀ, 53ਵੀਂ ਸਾਲਗਿਰਾ। ਉਹ ਸਾਰਾ ਦਿਨ ਬਹੁਤ ਖੁਸ਼ ਰਿਹਾ ਸੀ। ਉਸ ਦੇ ਸਾਰੇ ਮੁੰਡੇ-ਕੁੜੀਆਂ ਨੇ ਵਾਰੀ-ਵਾਰੀ ਆ ਕੇ ਉਸ ਨੂੰ ਸ਼ੁਭ ਇੱਛਾਵਾਂ ਦਿੱਤੀਆਂ ਸਨ। ਪਰ ਆਥਣ ਨੂੰ ਜਦ ਉਸ ਦੀ ਵੱਡੀ ਧੀ ਦੀ ਸਹੇਲੀ ਲਤਾ ਨੇ ਆ ਕੇ ਉਸ ਨੂੰ ਆਦਰ ਨਾਲ ਵਧਾਈ ਦਿੱਤੀ ਤਾਂ ਇੱਕਦਮ ਉਹ ਗੰਭੀਰ ਹੋ ਗਿਆ ਤੇ ਥੋੜ੍ਹਾ ਜਿਹਾ ਉਦਾਸ। ਲਤਾ 4 ਸਾਲ ਪਿੱਛੋਂ ਉਦੇ ਸ਼ੰਕਰ ਦੇ ਕਲਚਰ ਸੈਂਟਰ ਤੋਂ ਵਾਪਸ ਆਈ ਸੀ। ਉਹ ਜੈਰਾਜ ਦੀਆਂ ਕਹਾਣੀਆਂ ਨੂੰ ਬਹੁਤ ਪਿਆਰ ਕਰਦੀ ਸੀ। ਕਈ ਵਾਰ ਉਹ ਆ ਕੇ ਜੈਰਾਜ ਕੋਲ ਬੈਠ ਜਾਂਦੀ ਤੇ ਚਿਰ ਤੀਕ ਉਸ ਦੀਆਂ ਲਿਖਤਾਂ ਦੀਆਂ ਗੱਲਾਂ ਕਰਦੀ ਰਹਿੰਦੀ, ਉਸ ਦੇ ਮਜ਼ਮੂਨਾਂ ਦੀਆਂ, ਜਿਨ੍ਹਾਂ ਉਸ ਨੂੰ ਜੀਵਨ ਵਿੱਚ ਉਤਸ਼ਾਹ ਦਿੱਤਾ। ਥੋੜ੍ਹੇ ਦਿਨਾਂ ਵਿੱਚ ਹੀ ਉਹ ਉਸ ਦੀ ਵੱਡੀ ਧੀ ਨਲਿਨੀ ਦੀ ਪੱਕੀ ਸਹੇਲੀ ਬਣ ਗਈ। ਲਤਾ ਤੇ ਨਲਿਨੀ ਦੋਹਾਂ ਵਿੱਚ ਬਹੁਤ ਪਿਆਰ ਤੇ ਸਾਂਝ ਵਧ ਗਈ ਸੀ। ਦੋਵੇਂ ਇਕੱਠੀਆਂ ਸੈਰ ਨੂੰ ਜਾਂਦੀਆਂ, ਇਕੱਠੀਆਂ ਰੋਟੀ ਖਾਂਦੀਆਂ ਤੇ ਕਈ ਵਾਰ ਇਕੱਠੀਆਂ ਹੀ ਸੌਂ ਜਾਂਦੀਆਂ। ਜਦ ਕਦੀ ਲਤਾ ਜੈਰਾਜ ਕੋਲ ਆ ਬਹਿੰਦੀ ਤੇ ਨਾਚ ਤੇ ਸੰਗੀਤ ਦੀਆਂ ਗੱਲਾਂ ਕਰਦੀ ਤਾਂ ਉਸ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਉਹ ਅਜੀਬ ਸੁਪਨਿਆਂ ਭਰੀ ਝਣਕਾਰ ਦੀਆਂ ਵੱਡੀਆਂ-ਵੱਡੀਆਂ ਘੁੱਟਾਂ ਭਰ ਰਿਹਾ ਹੋਵੇ। ਕੁਝ ਦਿਨ ਹੋਏ ਇੱਕ ਨਿੱਕੇ ਜਿਹੇ ਉਤਸਵ ਉੱਤੇ ਲਤਾ ਸਭਨਾਂ ਦੇ ਕਹਿਣ ਸੁਣਨ 'ਤੇ ਨੱਚੀ ਵੀ ਸੀ।
ਰਾਤ ਨੂੰ ਬਾਹਰ ਘਾਹ ਉੱਤੇ, ਜਿੱਥੇ ਖੂੰਜੇ ਵਿੱਚ ਇੱਕੋ ਦੀਵਾ ਬਲਦਾ ਸੀ, ਉਹ ਨੱਚੀ ਸੀ। ਰਾਤ ਦੇ ਫਿੱਕੇ ਹਨੇਰੇ ਵਿੱਚ ਉਸ ਦੇ ਨਕਸ਼ ਬੜੇ ਫੈਲਰੇ ਹੋਏ ਤੇ ਗਵਾਚੇ-ਗਵਾਚੇ ਸਨ ਤੇ ਉਸ ਦੇ ਸਿਰ ਦੇ ਵਾਲ ਅਣਗਿਣਤ ਕੁੰਡਲਾਂ ਛੱਲਿਆਂ ਵਿੱਚ ਉਲਝ ਗਏ ਸਨ। ਜੈਰਾਜ ਨੇ ਇੱਕ ਲੰਬਾ ਸਾਹ ਖਿੱਚਿਆ ਤੇ ਐਨਕ ਤੇ ਕਲਮ ਮੇਜ਼ ਉੱਤੇ ਰੱਖ ਦਿੱਤੇ। ਤਾਕੀ ਵਿੱਚੋਂ ਬਾਹਰ ਝਾਕਿਆ। ਉਸ ਦੀ ਕੋਠੀ ਨਾਲ ਲੱਗਦੇ ਖੇਤ ਫ਼ਸਲ ਕੱਟ ਚੁੱਕਣ ਪਿੱਛੋਂ ਰੋਡੇ ਪਏ ਸਨ। ਪਰਲੇ ਪਾਸੇ ਨਹਿਰ ਦੇ ਕੰਢੇ ਤੋਂ ਕਦੇ-ਕਦੇ ਗਿੱਦੜ ਚੀਕ ਉੱਠਦਾ। ਉਸ ਆਪਣੇ ਮੂੰਹ ਉੱਤੇ ਹੱਥ ਫੇਰਿਆ ਤੇ ਆਪਣੀਆਂ ਗੱਲ੍ਹਾਂ ਨੂੰ ਟੋਹਿਆ, ਜਿਨ੍ਹਾਂ ਦਾ ਮਾਸ ਚਿੰਗਾਂ ਵਿੱਚ ਕੁਮਲਾ ਗਿਆ ਸੀ। ਉਹ ਸਦਾ ਉੱਚ ਪਿਆਰ ਦਾ ਹਾਮੀ ਰਿਹਾ ਸੀ। ਦੈਵੀ ਪਿਆਰ ਕਾਮ ਦੀ ਵਾਸ਼ਨਾ ਤੋਂ ਪਰ੍ਹਾਂ ਹੁੰਦਾ ਹੈ। ਇੱਕ ਸਦੀਵੀ ਨਰਮ ਜਜ਼ਬਾ ਜਿਹੜਾ ਸਾਡੇ ਮਨ ਨੂੰ ਇਕਾਗਰ ਕਰ ਦਿੰਦਾ ਹੈ। ਕਦੀ ਕਿਸੇ ਪਿਆਰ ਨੇ ਉਸ ਦਾ ਮਨ ਐਨਾ ਨਹੀਂ ਸੀ ਝੰਜੋੜਿਆ ਕਿ ਉਸ ਦਾ ਮਨ ਨਿੱਖੜਿਆ ਤੇ ਖਿੰਡਿਆ-ਖਿੰਡਿਆ ਜਾਪੇ। ਹੁਣ ਤੀਕਰ ਪਿਆਰ ਸਦਾ ਉਸ ਦੀ ਉਪਜਾਊ ਸ਼ਕਤੀ ਦਾ ਵਾਲੀ ਬਣਿਆ ਰਿਹਾ, ਪਰ ਲਤਾ ਨਾਲ ਉਸ ਨੂੰ ਇੱਕਦਮ ਇਹ ਕਿਹੋ ਜਿਹਾ ਪਿਆਰ ਹੋ ਗਿਆ ਸੀ? ਕਿਹੋ ਜਿਹਾ? ਉਸ ਦਾ ਮਨ ਐਡਾ ਪਾਟਿਆ-ਪਾਟਿਆ ਕਿਉਂ ਸੀ, ਜਿਵੇਂ ਉਸ ਦੇ ਸਰੀਰ 'ਚੋਂ ਸਾਰੀ ਸ਼ਕਤੀ ਉੱਡ ਗਈ ਹੋਵੇ। ਉਹ ਸੋਚਣ ਲੱਗਾ, ਵਾਕਈ ਉਹ ਲਤਾ ਨੂੰ ਪਿਆਰ ਕਰਨ ਲੱਗ ਪਿਆ ਸੀ। ਜਵਾਨੀ ਦੇ ਪਿਆਰ ਨਾਲੋਂ ਕਿਤੇ ਵਧੇਰੇ ਪਿਆਰ। ਜਵਾਨੀ ਦੇ ਪਿਆਰ ਵਿੱਚ ਧੂਹ ਹੁੰਦੀ ਹੈ, ਤੇਜ਼ ਵਗਦੇ ਇੱਕ ਪਹਾੜੀ ਨਾਲੇ ਵਾਂਗ, ਜੋ ਹਰ ਚੀਜ਼ ਨੂੰ ਨਾਲ ਰੋੜ੍ਹ ਲੈ ਜਾਂਦਾ ਹੈ। ਪਰ ਬੁਢਾਪੇ ਦਾ ਪਿਆਰ ਸਮੁੰਦਰ ਵਾਂਗ ਹੁੰਦਾ ਹੈ, ਗੰਭੀਰ, ਖ਼ਾਮੋਸ਼, ਅਡੋਲ ਤੇ ਜਿਹੜੀ ਚੀਜ਼ ਡਿੱਗਦੀ ਹੈ, ਉੱਥੋਂ ਦੀ ਉੱਥੇ ਹੋ ਰਹਿੰਦੀ ਹੈ। ਇੱਕ ਬਹੁਤ ਦਿਲ ਡੋਬੂ ਉਦਾਸੀ ਨੇ ਉਸ ਦੇ ਮਨ ਨੂੰ ਘੇਰ ਲਿਆ ਤੇ ਉਹ ਇਸ ਪਿਆਰ 'ਤੇ ਸੋਚਣ ਲੱਗਾ, ਇਸ ਨਿਰਾਸ਼ਾ ਭਰੇ ਉੱਤਰਹੀਣ ਪਿਆਰ ਉੱਤੇ ਜੋ ਮਨ ਵਿੱਚ ਸਾਰੀਆਂ ਖਾਹਿਸ਼ਾਂ ਨੂੰ ਇੱਕ ਸੱਧਰ ਬਣਾ ਕੇ ਤੜਫਾ ਛੱਡਦਾ ਹੈ। ਇੱਕ ਬੇਬਸ ਜਿਹਾ ਗੁੱਸਾ, ਜਿਵੇਂ ਕੋਈ ਖ਼ਲਾਅ ਨਾਲ ਝਗੜ ਰਿਹਾ ਹੋਵੇ। ਬਾਹਰ ਨੀਲੀ ਰਾਤ ਵਿੱਚ ਉਸ ਨੂੰ ਇੰਜ ਜਾਪਿਆ ਜਿਵੇਂ ਅਫ਼ੀਮ ਘੁਲੀ ਹੋਵੇ ਤੇ ਲਤਾ ਦੇ ਵਾਲਾਂ ਦੇ ਛੱਲੇ ਉਸ ਵਿੱਚ ਉਲਝ ਗਏ ਹੋਣ। ਉਸ ਕਈ ਵਾਰ ਅੱਖੀਆਂ ਝਮਕੀਆਂ। ਹਨੇਰੇ ਉੱਤੇ ਉਸ ਨੂੰ ਸੰਗੀਤ ਦੇ ਛੱਲੇ ਉੱਡਦੇ ਦਿਸੇ। ਉਸ ਕਲਮ ਚੁੱਕੀ ਤੇ ਆਪਣੀਆਂ ਪਹਿਲੀਆਂ ਲਿਖੀਆਂ ਸਤਰਾਂ ਨੂੰ 15ਵੀਂ ਵਾਰ ਫਿਰ ਪੜ੍ਹਿਆ। ਉਸ ਨੂੰ ਇਸ ਵਾਰ ਇਹ ਫਿਕਰੇ ਬਹੁਤ ਹੀ ਅਰਥਹੀਣ ਜਾਪੇ ਤੇ ਉਸ ਨੇ ਉਹਨਾਂ ਨੂੰ ਕੱਟ ਦਿੱਤਾ। ਉਹ 53 ਸਾਲਾਂ ਦਾ ਹੋ ਗਿਆ ਸੀ। ਜਵਾਨੀ ਦੀ ਧੁੱਪ ਸਦਾ ਲਈ ਉਮਰ ਦੇ ਪਰਛਾਵੇਂ ਵਿੱਚ ਢਲ ਗਈ ਸੀ। ਸਦਾ ਲਈ ਹੁਣ ਕਦੀ ਉਹ ਸੰਘਣੀਆਂ ਚਰੀਆਂ ਵਿੱਚ ਧੁੱਪ ਭਰੇ ਹਾਸੇ ਨਾ ਹੱਸ ਸਕੇਗਾ। ਵਕਤ ਦੀਆਂ ਨਜ਼ਰ ਨਾ ਆਉਣ ਵਾਲੀਆਂ ਉਂਗਲਾਂ ਹੌਲੀ-ਹੌਲੀ, ਪੋਲੇ-ਪੋਲੇ ਉਸ ਦੇ ਮੂੰਹ ਉੱਤੇ ਲੀਕਾਂ ਤੇ ਚੀਂਘਾਂ ਵਾਹੁੰਦੀਆਂ ਰਹੀਆਂ ਸਨ। ਉਹ ਜ਼ੋਰ ਦੀ ਖੰਘਿਆ, ਜਿਸ ਦੀ ਅਚਾਨਕ ਫੂਕ ਨਾਲ ਦੀਵੇ ਦੀ ਲੋਅ ਥਿੜਕੀ ਤੇ ਕਮਰੇ ਦਾ ਚਾਨਣਾ ਕੰਬ ਉੱਠਿਆ। ਬਾਹਰ ਕਿਸੇ ਵੇਲੇ ਜ਼ਰਾ-ਜ਼ਰਾ ਹਵਾ ਟੁਰ ਵਗਦੀ, ਜਿਸ ਨਾਲ ਤੂਤਾਂ ਦੇ ਪੱਤੇ ਸਰਸਰਾ ਉੱਠਦੇ। ਉਸ ਆਪਣੀਆਂ ਅਰਕਾਂ ਮੇਜ਼ ਉੱਤੇ ਟੇਕ ਲਈਆਂ। ਲਤਾ ਲਈ ਉਸ ਦਾ ਪਿਆਰ ਕਿੰਨਾ ਵਿਅਰਥ ਸੀ, ਕਿੰਨਾ ਫੋਕਾ ਤੇ ਖੋਖਲਾ ਸੀ ਉਸ ਦਾ ਪਿਆਰ। ਇਸ ਵਿੱਚ ਅੰਤ ਦਾ ਵੇਗ ਸੀ, ਪਰ ਬਗ਼ੈਰ ਅਭਿਮਾਨ ਤੇ ਵਿਸ਼ਵਾਸ ਦੇ। ਜ਼ਿੰਦਗੀ ਦੇ ਨਾਟਕ ਦੇ ਸਾਰੇ ਪਾਤਰ ਇੱਕ-ਇੱਕ ਕਰਕੇ ਉਸ ਦੇ ਮਨ ਅੱਗੇ ਆਏ। ਲਤਾ ਦੀ ਸ਼ਕਲ ਫਲੋਰਾ ਨਾਲ ਕਿੰਨੀ ਮਿਲਦੀ ਸੀ। ਫਲੋਰਾ, ਜਿਸ ਨੂੰ ਅੱਜ ਤੋਂ 25 ਵਰ੍ਹੇ ਪਹਿਲਾਂ, ਜਦ ਉਹ ਵਲਾਇਤ ਵਿੱਚ ਵਿੱਦਿਆ ਲੈਣ ਲਈ ਗਿਆ ਸੀ। ਇੱਕ ਹੋਟਲ ਵਿੱਚ ਮਿਲਿਆ ਸੀ। ਫਲੋਰਾ ਇੱਕ ਖਿਡੌਣਿਆਂ ਦੀ ਦੁਕਾਨ 'ਤੇ ਨੌਕਰ ਸੀ। ਇਸ ਕੁੜੀ ਲਈ ਉਸ ਦਾ ਦੈਵੀ ਪਿਆਰ ਅਮੁੱਕ ਸੀ। ਫਲੋਰਾ ਉਸ ਦੀਆਂ ਗੱਲਾਂ 'ਤੇ ਮੋਹਿਤ ਸੀ। ਉਸ ਕਦੀ ਕਿਸੇ ਵਿੱਚ ਐਨਾ ਜ਼ਬਤ ਤੇ ਐਨੀ ਨਿਮਰਤਾ ਨਹੀਂ ਸੀ ਵੇਖੀ। ਆਮ ਮਰਦ ਲਾਉਬਾਲੇ ਜਿਹੇ ਹੁੰਦੇ ਹਨ। ਜੈਰਾਜ ਇਹਨਾਂ ਸਭਨਾਂ ਤੋਂ ਵੱਖ ਸੀ। ਹਰ ਹਫ਼ਤੇ ਉਹ ਦੋਵੇਂ ਮਿਲਦੇ, ਇਕੱਠੇ ਸੈਰ ਕਰਨ ਜਾਂਦੇ, ਇਕੱਠੇ ਕੋਈ ਆਰਟ ਗੈਲਰੀ ਵੇਖਣ ਜਾਂ ਸੰਗੀਤ ਸੁਣਨ ਜਾਂਦੇ ਤੇ ਕਈ ਵਾਰ ਰਾਤ ਦੀ ਰੋਟੀ ਵੀ ਇਕੱਠੇ ਖਾਂਦੇ। ਇੱਕ ਰਾਤ ਉਹ ਦੋਵੇਂ ਸਿਨੇਮਾ ਵੇਖ ਕੇ ਚਿਰ ਨਾਲ ਵਾਪਸ ਆਏ। ਹੋਟਲ ਦੀ ਨੁੱਕਰੇ ਉਹ ਦੋ ਕੁਰਸੀਆਂ 'ਤੇ ਬੈਠੇ ਗੱਲਾਂ ਕਰਦੇ ਰਹੇ ਤੇ ਰੋਟੀ ਖਾਂਦੇ ਰਹੇ। ਫਲੋਰਾ ਨੇ ਇੱਕ ਆਮਲੇਟ ਖਾਧਾ, ਡਬਲ ਰੋਟੀ ਦੇ ਤਿੰਨ ਟੋਸਟ ਚਿੱਥੇ ਤੇ ਫਿਰ ਕਾਹਵਾ ਪੀ ਕੇ ਸਿਗਰਟ ਪੀਣ ਲੱਗੀ। ਜੈਰਾਜ ਵੱਲ ਹੌਲੀ-ਹੌਲੀ ਧੂੰਏਂ ਦੀ ਫੂਕ ਛੱਡਦਿਆਂ ਉਸ ਪੁੱਛਿਆ, "ਤੂੰ ਸਿਗਰਟ ਨਹੀਂ ਪੀਂਦਾ?" "ਕਿਉਂ?" "ਮੈਨੂੰ ਚੰਗੀ ਨਹੀਂ ਲੱਗਦੀ।" "ਕਦੀ ਅਜ਼ਮਾਇਆ ਹੈ ਸਿਗਰਟ ਨੂੰ?" ਉਸ ਮੁਸਕਰਾ ਕੇ ਆਖਿਆ। "ਨਹੀਂ, ਪਰ ਹਰ ਚੀਜ਼ ਨੂੰ ਅਜ਼ਮਾਉਣ ਦੀ ਲੋੜ ਥੋੜ੍ਹਾ ਹੀ ਹੁੰਦੀ ਹੈ। ਬੁਰੀ ਚੀਜ਼ ਅਸੀਂ ਦੂਸਰਿਆਂ ਵਿੱਚ ਅਸਰ ਕਰਦੀ ਵੇਖ ਕੇ ਛੱਡ ਸਕਦੇ ਹਾਂ, ਤਾਂ ਕੀ ਸਿਗਰਟ ਬੁਰੀ ਚੀਜ਼ ਹੈ?" "ਕਿਸੇ ਹੱਦ ਤੱਕ।" "ਤਾਂ ਫਿਰ ਸਿਗਰਟ ਬੁਝਾ ਦੇਵਾਂ?" "ਨਹੀਂ, ਮੈਂ ਕਿਸੇ ਨੂੰ ਨਹੀਂ ਰੋਕਦਾ। ਹਾਂ, ਮੈਨੂੰ ਆਪ ਪੀਣਾ ਚੰਗਾ ਨਹੀਂ ਲੱਗਦਾ। ਤੁਸੀਂ ਇਸ ਦੇ ਆਦੀ ਓ, ਗੱਲਾਂ ਕਰਨ ਵਿੱਚ ਸ਼ਾਇਦ ਤੁਹਾਨੂੰ ਸਹੂਲਤ ਦਿੰਦਾ ਹੋਵੇ। ਤੁਸੀਂ ਪੀਂਦੇ ਰਹੋ।" ਫਿਰ ਉਹ ਚਿਰ ਤੀਕਰ ਗੱਲਾਂ ਕਰਦੇ ਰਹੇ। ਵਲਾਇਤ ਤੇ ਹਿੰਦੁਸਤਾਨ ਦੀ ਜ਼ਿੰਦਗੀ, ਆਜ਼ਾਦੀ ਤੇ ਗੁਲਾਮੀ, ਫ਼ਰਜ਼ ਤੇ ਸੰਕੋਚ, ਆਰਥਕ ਤੇ ਪਰਮਾਰਥਕ ਗੁੰਝਲਾਂ, ਕਰੀਬ-ਕਰੀਬ ਹਰ ਮਸਲੇ ਉੱਤੇ ਬੋਲੇ। ਫਲੋਰਾ ਸਿਗਰਟ ਦਾ ਧੂੰਆਂ ਛੱਡਦੀ, ਜਿਹੜਾ ਨੀਲੇ ਛੱਲਿਆਂ ਵਿੱਚ ਹੌਲੀ-ਹੌਲੀ ਉੱਪਰ ਉੱਠਦਾ ਉਸ ਦੇ ਮੂੰਹ ਦੁਆਲੇ ਨੀਲੇ-ਕਾਲੇ ਛੱਲੇ ਫੈਲਰ ਜਾਂਦੇ। ਵਾਲਾਂ ਵਰਗੇ ਨੀਲੇ ਧੂੰਏਂ ਦੇ ਇਹ ਛੱਲੇ। ਜੈਰਾਜ ਉਸ ਦੇ ਸਾਹਮਣੇ ਬੈਠਾ ਚਿਰ ਤੀਕਰ ਉਸ ਦੀਆਂ ਗੱਲਾਂ ਸੁਣਦਾ ਰਿਹਾ। ਘੁਲੇ ਹੋਏ ਧੂੰਏਂ ਦੇ ਕੁੰਡਲਾਂ ਵਿੱਚ ਫਲੋਰਾ ਦਾ ਮੂੰਹ, ਮੱਥਾ ਬਹੁਤ ਖਿੰਡਿਆ-ਖਿੰਡਿਆ ਨਜ਼ਰ ਆਉਂਦਾ ਸੀ। ਉਹ ਮੀਚੀਆਂ ਹੋਈਆਂ ਅੱਖਾਂ ਨਾਲ, ਜਿਨ੍ਹਾਂ ਦੀ ਤੱਕਣੀ ਟੁੱਟੀ ਹੋਈ ਸੀ, ਉਸ ਵੱਲ ਝਾਕਦਾ ਰਿਹਾ। ਸਫ਼ੈਦ ਉਂਗਲ ਵਰਗੀ ਸਿਗਰਟ, ਜਿਸ ਦਾ ਸਿਰਾ ਲਾਲ ਨਗ ਵਾਂਗ ਦਗਦਾ ਸੀ, ਫਿੱਕੇ ਹਨੇਰੇ ਨੂੰ ਨਿੱਕੀਆਂ ਸੂਹੀਆਂ ਕਿਰਨਾਂ ਨਾਲ ਪਰੇ ਧੱਕਦਾ ਸੀ। ਧੂੰਏਂ ਦੇ ਬੇਸ਼ੁਮਾਰ ਛੱਲੇ, ਜਿਹੜੇ ਫਲੋਰਾ ਦੇ ਸਲਾਬੇ ਬੁੱਲ੍ਹਾਂ ਵਿੱਚੋਂ ਨਿਕਲ ਰਹੇ ਸਨ, ਜੈਰਾਜ ਨੂੰ ਬਹੁਤ ਸਵਾਦ ਲੱਗੇ। ਉਸ ਦਾ ਜੀਅ ਕੀਤਾ ਉਹ ਸਭਨਾਂ ਨੂੰ ਇਕੱਠੇ ਕਰਕੇ ਉਹਨਾਂ ਦਾ ਘੁੱਟ ਭਰ ਲਏ। ਜਦ ਉਹ ਵੱਖ ਹੋਏ ਤਾਂ ਉਸ ਮਹਿਸੂਸ ਕੀਤਾ ਕਿ ਜਿਵੇਂ ਉਸ ਦੇ ਦਿਮਾਗ਼ ਦੀਆਂ ਨਸਾਂ ਵਿੱਚ ਸਿਗਰਟ ਦਾ ਧੂੰਆਂ ਪਸਰ ਗਿਆ ਹੋਵੇ। ਉਸ ਨੇ ਕਦੀ ਸਿਗਰਟ ਨਹੀਂ ਸੀ ਪੀਤਾ, ਪਰ ਇੱਕ ਦੱਬੀ ਹੋਈ ਖਾਹਸ਼ ਉਸ ਦੇ ਗਲ ਵਿੱਚ ਘੁੰਡੀ ਬਣ ਕੇ ਅਟਕ ਗਈ ਸੀ। ਉਸ ਜ਼ੋਰ ਦੀ ਥੁੱਕਿਆ, ਪਰ ਇਹ ਘੁੰਡੀ ਕੁਸੈਲੇ ਸੁਆਦ ਵਾਂਗ ਉਸ ਦੇ ਤਾਲੂ ਨਾਲ ਚਿੰਬੜੀ ਰਹੀ। ਉਸ ਦਾ ਜੀਅ ਕੀਤਾ ਕਿ ਜ਼ੋਰ-ਜ਼ੋਰ ਦੀ ਸਿਗਰਟ ਦੇ ਸੂਟੇ ਖਿੱਚੇ, ਜਿਸ ਨਾਲ ਇਹ ਕਸਕ ਸੰਘ ਤੋਂ ਥੱਲੇ ਲੰਘ ਜਾਵੇ। ਕਿਸੇ ਯਤਨ ਨਾਲ ਵੀ ਹੁਣ ਉਹ ਇਸ ਅੱਲ੍ਹੜ ਜਵਾਨੀ ਨੂੰ ਵਾਪਸ ਨਹੀਂ ਸੀ ਬੁਲਾ ਸਕਦਾ। ਕਦੀ ਵੀ ਉਹ ਇਸ ਤਰ੍ਹਾਂ ਫਿਰ ਅਲਗਰਜ਼ੀ ਨਾਲ ਕਿਸੇ ਦੇ ਪਿਆਰ ਨੂੰ ਨਹੀਂ ਸੀ ਟੋਹ ਸਕਦਾ। ਮੇਜ਼ ਉੱਤੇ ਨਿੱਕੀ ਘੜੀ ਹੌਲੀ-ਹੌਲੀ ਵਕਤ ਕੁਤਰ ਰਹੀ ਸੀ। ਅੱਧੀ ਰਾਤ ਕਦੇ ਦੀ ਲੰਘ ਚੁੱਕੀ ਸੀ।
ਉਸ ਨੂੰ ਯਾਦ ਆਇਆ ਕਿ ਇਸ ਤਰ੍ਹਾਂ ਆਪਣੇ ਪੜ੍ਹਨ ਵਾਲੇ ਕਮਰੇ ਵਿੱਚ ਬੈਠਾ ਡਾਕਟਰ ਫਾਸਟ ਜਦ ਕੁਝ ਅਜਿਹੀਆਂ ਸੋਚਾਂ ਸੋਚ ਰਿਹਾ ਸੀ ਤਾਂ ਜਮਰਾਜ ਆ ਕੇ ਉਸ ਨੂੰ ਇਸ ਸ਼ਰਤ 'ਤੇ ਜ਼ਿੰਦਗੀ ਦਾ ਹੁਸਨ ਤੇ ਤਾਕਤ ਦੇ ਗਿਆ ਸੀ ਕਿ ਮਰਨ ਲੱਗੇ ਡਾਕਟਰ ਫਾਸਟ ਜਾਨ ਜਮਰਾਜ ਦੇ ਹਵਾਲੇ ਕਰੇ। ਜੈਰਾਜ ਨੇ ਬਾਹਰ ਅਮੁੱਕ ਹਨੇਰੇ ਵੱਲ ਝਾਕਿਆ। ਕਾਸ਼, ਕੋਈ ਜਮਰਾਜ ਆ ਜਾਂਦਾ, ਜਿਸ ਨਾਲ ਉਹ ਵੀ ਕੁਝ ਸਾਲਾਂ ਦੀ ਜਵਾਨੀ ਤੇ ਨੂਰ ਬਦਲੇ ਆਪਣੀ ਬਾਕੀ ਉਮਰ ਵੇਚ ਸੁੱਟਣ ਦਾ ਫ਼ੈਸਲਾ ਕਰ ਸਕਦਾ, ਪਰ ਅਜਿਹੀ ਕੋਈ ਗੱਲ ਵੀ ਮੁਮਕਿਨ ਨਹੀਂ ਸੀ। ਬਾਹਰ ਅਚਾਨਕ ਇੱਕ ਚਮਚੜਿੱਕ ਉੱਡੀ, ਜਿਵੇਂ ਕੋਈ ਕਾਲਾ ਪੱਤਾ ਟੁੱਟਿਆ ਹੋਵੇ, ਤੇ ਉਹ ਕੰਬ ਉੱਠਿਆ। ਪਰਸੋਂ ਉਸ ਦੇ ਜਨਮ-ਦਿਨ ਉੱਤੇ ਰਾਤ ਨੂੰ ਲਤਾ ਨੇ ਖਾਣਾ ਉਹਨਾਂ ਦੇ ਘਰ ਹੀ ਖਾਧਾ ਸੀ। ਮੇਜ਼ ਉੱਤੇ ਬੈਠੀ ਦੇ ਉਸ ਦੇ ਭੂਰੇ ਵਾਲ ਤੇਜ਼ ਰੌਸ਼ਨੀ ਵਿੱਚ ਸੁਨਹਿਰੇ ਛੱਲੇ ਜਾਪਦੇ ਸਨ। ਕੰਨਾਂ ਉੱਤੋਂ ਵੱਡੇ-ਵੱਡੇ ਦੋ ਕੁੰਡਲ ਗੱਲ੍ਹ ਤੀਕਰ ਤਿਲਕ ਆਏ ਸਨ। ਰੋਟੀ ਖਾ ਹਟਣ ਪਿੱਛੋਂ ਜਦ ਉਹ ਲਤਾ ਨੂੰ ਬਾਹਰ ਕੋਠੀ ਦੇ ਫਾਟਕ ਤੀਕਰ ਛੱਡਣ ਗਿਆ ਤਾਂ ਲਤਾ ਨੇ ਆਖਿਆ, "ਤੁਹਾਡੀ ਨਵੀਂ ਕਹਾਣੀ ਪਿਆਰ ਦੀ ਪਛਾਣ ਬਹੁਤ ਸੁੰਦਰ ਹੈ।" ਜੈਰਾਜ ਦਾ ਦਿਲ ਥੋੜ੍ਹਾ ਜਿਹਾ ਠਿਠਕ ਗਿਆ। ਉਹ ਫਾਟਕ 'ਤੇ ਵਿਦਾ ਹੋਣ ਲੱਗੇ ਇੱਕ ਮਿੰਟ ਰੁਕੀ। ਉਸ ਦੀਆਂ ਵੱਡੀਆਂ ਅੱਖਾਂ ਬਹੁਤ ਨਰਮ ਸਨ ਤੇ ਤਾਂਬੇ ਦੀ ਝਲਕ ਵਾਲੇ ਵਾਲ ਹਨੇਰੇ ਵਿੱਚ ਵੱਟ ਗਏ ਸਨ। ਉਹ ਕੁਝ ਚਿਰ ਚੁੱਪ ਰਿਹਾ। ਉਸ ਦੀ ਆਵਾਜ਼ ਗਵਾਚ ਜਿਹੀ ਗਈ ਸੀ। ਉਸ ਆਪਣੇ ਬੋਲਾਂ ਨੂੰ ਦਿਲ ਦੇ ਪਤਾਲ ਤੋਂ ਟੋਹ ਕੇ ਆਖਿਆ, "ਅੱਛਾ, ਤੈਨੂੰ ਉਸ ਵਿੱਚ ਕੀ ਚੰਗਾ ਲੱਗਿਆ ਏ?" "ਤੁਹਾਡਾ ਪਿਆਰ ਬਾਰੇ ਖ਼ਿਆਲ, ਕਿ ਪਿਆਰ ਇੱਕ ਸ਼ਕਤੀ ਹੈ ਜਿਸ ਨਾਲ ਅਸੀਂ ਮਨ ਨੂੰ ਇਕਾਗਰ ਕਰਕੇ ਦੁਨੀਆਂ ਦੇ ਮਹਾਨ ਕੰਮ ਕਰ ਸਕਦੇ ਹਾਂ।" "ਹਾਂ," ਉਸ ਮਰੀ ਹੋਈ ਆਵਾਜ਼ ਵਿੱਚ ਆਖਿਆ। ਇਤਨੇ ਵਿੱਚ ਨਲਿਨੀ ਆ ਗਈ। ਲਤਾ ਤੇ ਨਲਿਨੀ ਗੱਲਾਂ ਕਰਦੀਆਂ ਚਲੀਆਂ ਗਈਆਂ। ਜੈਰਾਜ ਬਹੁਤ ਚਿਰ ਤੀਕਰ ਘਾਹ ਉੱਤੇ ਕੋਠੀ ਅੱਗੇ ਟਹਿਲਦਾ ਰਿਹਾ। ਅੱਜ ਜਦ ਹੁਣ ਉਹ ਪ੍ਰੀਤ ਬਾਰੇ ਕੁਝ ਲਿਖਣ ਲੱਗਾ ਤਾਂ ਬਾਰ-ਬਾਰ ਧੂੰਏਂ ਦੇ ਛੱਲੇ ਅੱਖਰਾਂ ਵਿੱਚ ਘੁੰਮਦੇ ਹੋਏ ਗਵਾਚ ਜਾਂਦੇ। ਉਸ ਅੱਖਾਂ ਉੱਤੇ ਹੱਥ ਫੇਰਿਆ। ਤਾਕੀ ਤੋਂ ਬਾਹਰ ਰਾਤ ਇੱਕ ਨੱਚਣ ਵਾਲੀ ਵਾਂਗ ਕਾਲਾ ਲਹਿੰਗਾ ਪਾਈ ਖੜ੍ਹੀ ਸੀ ਤੇ ਤਾਰਿਆਂ ਦੇ ਘੁੰਗਰੂ ਹੌਲੀ-ਹੌਲੀ ਵੱਜ ਰਹੇ ਸਨ। ਉਸ ਨੂੰ ਰਾਤ ਵਿੱਚ ਹਰ ਚੀਜ਼ ਬਹੁਤ ਫੈਲਰੀ-ਫੈਲਰੀ ਜਾਪੀ, ਜਿਵੇਂ ਹਰ ਚੀਜ਼ ਉੱਤੇ ਹਨੇਰੇ ਨੇ ਟੂਣਾ ਕਰ ਦਿੱਤਾ ਹੋਵੇ, ਜਿਵੇਂ ਰਾਤ ਦੀ ਵਿਸ਼ਾਲਤਾ ਨੇ ਇੱਕ ਅਮੁੱਕ ਕੁਲੱਤਣ ਨਾਲ ਸਭ ਚੀਜ਼ਾਂ ਨੂੰ ਛੋਹ ਦਿੱਤਾ ਹੋਵੇ। ਪਤਾ ਨਹੀਂ ਇਸ ਤਰ੍ਹਾਂ ਉਹ ਕਦ ਤੀਕਰ ਬੈਠਾ ਰਿਹਾ। ਜਦ ਉਸ ਲਿਖਣ ਲਈ ਕਲਮ ਚੁੱਕੀ ਤਾਂ ਪੂਰਬ ਵਿੱਚ ਪੋਹ ਪਾਟ ਚੁੱਕੀ ਸੀ। ਹਵਾ ਭਿੱਜੀ-ਭਿੱਜੀ ਤੇ ਕੂਲੀ ਸੀ ਤੇ ਪੁਲਾੜ ਵਿੱਚ ਇੱਕ ਮੋਤੀਆ ਚਾਨਣਾ ਖਿੰਡਿਆ ਹੋਇਆ ਸੀ। ਉਸ ਅੰਗੜਾਈ ਲੀਤੀ, ਦੀਵੇ ਨੂੰ ਫੂਕ ਮਾਰੀ ਤੇ ਭਾਰੀ-ਭਾਰੀ ਕਦਮਾਂ ਨਾਲ ਬਾਹਰ ਨਿਕਲ ਗਿਆ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।